Ludhiana ਦੇ ਸਰਸ ਮੇਲੇ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਇੱਕ ਸਟਾਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ ਪੰਜਾਬ ਦੇ ਨਾਲ ਰਿਲੇਟਡ ਆ, ਪੰਜਾਬੀ ਭਾਸ਼ਾ ਦੇ ਨਾਲ ਰਿਲੇਟਡ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਹਰ ਇੱਕ ਚੀਜ਼ ਜਿਹੜੀ ਆ ਗੁਰਮੁਖੀ ਦੇ ਨਾਲ ਜੁੜੀ ਹੋਈ ਆ। ਤੁਸੀਂ ਕੁਝ ਵੀ ਚੀਜ਼ ਲੈਣੀ ਆ ਤਾਂ ਹਰ ਇੱਕ ਚੀਜ਼ ਤੁਹਾਨੂੰ ਪੰਜਾਬੀ ਦੇ ਅੱਖਰਾਂ ਦੇ ਵਿੱਚ ਮਿਲੇਗੀ। ਤਾਂ ਮੇਰੇ ਨਾਲ ਹਰਮਨ ਵੀਰਾ ਮੌਜੂਦ ਆ, ਗੱਲਬਾਤ ਕਰਾਂਗੇ। ਹਰਮਨ, ਪੰਜਾਬੀ ਦੇ ਨਾਲ ਰਿਲੇਟਡ ਹਰ ਇੱਕ ਚੀਜ਼ ਆ, ਗੁਰਮੁਖੀ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਵਾ। ਤੇ ਕਿਸ ਤਰ੍ਹਾਂ ਇਹ ਆਈਡੀਆ ਹੈ ਕਿ ਹਰ ਇੱਕ ਚੀਜ਼ ਜਿਹੜੀ ਆ ਪੰਜਾਬੀ ਦੇ ਵਿੱਚ ਲਿਖੀ ਜਾਵੇ? ਲੋਕ ਕਿਸ ਤਰ੍ਹਾਂ ਦਾ ਪਿਆਰ ਦੇ ਰਹੇ ਨੇ ਇਹਨਾਂ ਨੂੰ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰਾ ਪਿਆਰ ਦੇ ਰਹੇ ਆ ਜੀ ਲੋਕ, ਆਪਣੇ ਆਪਣੇ ਸ਼ਬਦ ਹਰੇਕ ਕਿਸੇ ਨੂੰ ਪਸੰਦ ਆ। ਕੋਈ ਕਹਿੰਦਾ ਭਾਜੀ ਮੈਨੂੰ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਦਿਓ, ਕੋਈ ਕਹਿੰਦਾ ਵਾਹਿਗੁਰੂ ਤੇਰਾ ਸ਼ੁਕਰ ਹੈ, ਨਿਰਭਉ ਨਿਰਵੈਰ। ਤੁਸੀਂ ਸਾਡੀ ਇੱਕ ਖਾਸੀਅਤ ਆ, ਤੁਸੀਂ 1430 ਅੰਗਾਂ ਵਿੱਚੋਂ ਕੋਈ ਵੀ ਸ਼ਬਦ ਜਿਹੜਾ ਤੁਹਾਡੇ ਦਿਲ ਨੂੰ ਭਾਉਂਦਾ, ਆਪਣੇ ਬਜਟ ਦੇ ਅਕੋਰਡਿੰਗ ਸਾਨੂੰ ਬਣਵਾ ਸਕਦੇ ਹੋ ਸਾਡੇ ਤੋਂ।
ਤੇ ਕੀ ਕੀ ਬਣਾਉਂਦੇ ਹੋ ਤੁਸੀਂ? ਖਿਡੌਣੇ ਤੋਂ ਲੈ ਕੇ ਕੀ ਕੀ ਚੀਜ਼ਾਂ ਹੈਗੀਆਂ ਤੁਹਾਡੇ ਕੋਲ?
ਦੇਖੋ ਜੀ, ਸਾਡੇ ਕੋਲ ਸਭ ਤੋਂ ਪਹਿਲਾਂ ਤੇ ਪੰਜਾਬ ਆ ਗਿਆ ਪੂਰਾ, ਉਸ ਤੋਂ ਬਾਅਦ ਸਾਡੇ ਕੋਲ ਕਰੋਕ ਆ, ਲੇਜ਼ਰ ਕਰੋਕ ਵੀ ਹੈਗੇ ਨੇ, ਉਸ ਤੋਂ ਬਾਅਦ ਇਹ ਹੈਂਡਮੇਡ ਕਰੋਕ ਵੀ ਹੈਗੇ ਨੇ। ਉਸ ਤੋਂ ਬਾਅਦ ਤੁਸੀਂ ਸ਼ਬਦ ਜਿਸ ਜਿਸ ਹਿਸਾਬ ਦੇ ਕਹੋਗੇ ਉਹਦੇ ਹਿਸਾਬ ਨਾਲ ਵੀ ਕੋਈ ਵੀ ਡੈਕੋਰੇਸ਼ਨ ਪੀਸ ਜਿਹੜੀ ਤੁਹਾਡੇ ਦਿਲ ਨੂੰ ਭਾਉਂਦੀ ਆ, ਉਹ ਤੁਸੀਂ ਸਾਡੇ ਕੋਲ ਬਣਵਾ।
ਇਹ ਮਤਲਬ ਘਰ ਦੇ ਵਿਹੜੇ ਦੇ ਵਿੱਚ ਲਾਣਾ, ਜੀ ਆਇਆਂ ਨੂੰ, ਘਰ ਦੇ ਬਾਹਰ ਲਗਾਉਣਾ ਤਾਂ
ਹਾਂ, ਇਹਦੀ ਖਾਸੀਅਤ ਆ, ਇੱਕ ਹੈਗਾ ਸਾਡੇ ਕੋਲ ਆਓ ਜੀ ਜੀ ਆਇਆਂ ਨੂੰ, ਉਹ ਥੋੜਾ ਪ੍ਰਭਾਵ ਜ਼ਿਆਦਾ ਪਾਉਂਦਾ, ਆਓ ਜੀ ਜੀ ਆਇਆਂ ਨੂੰ, ਹਨਾ।
ਹਾਂ ਹਾਂ,
ਤੇ ਤੁਸੀਂ ਕੋਈ ਵੀ ਸ਼ਬਦ ਜਿਹੜਾ ਤੁਹਾਡੇ ਦਿਲ ਨੂੰ ਭਾਉਂਦਾ, ਪੱਕਾ ਜ਼ਰੂਰ ਸਾਨੂੰ ਇੱਕ ਵਾਰੀ ਮੌਕਾ, ਸੇਵਾ ਦਾ ਮੌਕਾ।
ਲੋਕ ਤਾਂ ਅੱਜ ਕੱਲ ਪੰਜਾਬ ਦੇ ਵਿੱਚ ਵੀ ਲਿਖਣ ਲੱਗ ਗਏ welcome, ਪਰ ਤੁਸੀਂ ਇਸ ਤਰ੍ਹਾਂ ਦਾ ਪਿਆਰ ਦੇ ਰਹੇ ਹੋ ਕਿ ਜੀ ਆਇਆਂ ਨੂੰ ਪੰਜਾਬੀ ਦੇ ਵਿੱਚ ਲਿਖਤਾ।
ਨਹੀਂ ਸਰ, ਸਾਡੀ ਜਿਹੜੀ ਸ਼ਾਪ ਦਾ ਨਾਮ ਹੀ ਗੁਰਮੁਖੀ ਐਡੀਸ਼ਨ ਆ, ਜਿੱਥੇ ਗੁਰੂ ਨਾਲ ਪਿਆਰ ਆ ਤੇ ਉਹ ਗੁਰਮੁਖੀ ਐਡੀਸ਼ਨ ਇਸੇ ਸ਼ਾਪ ਤੇ ਆਉਣਾ ਪੈਣਾ ਤੁਹਾਨੂੰ।
ਤਾਂ ਇਹ ਸਾਰਾ ਤੁਸੀਂ ਆਪ ਹੀ ਬਣਾਉਂਦੇ ਹੋ ਜਾਂ ਕਿਸ ਤਰ੍ਹਾਂ?
ਹਾਂ, ਨਹੀਂ, ਇਹ ਸਰ ਇੱਕ ਸਕਰੋਲ ਸਾ ਮਸ਼ੀਨ ਆਉਂਦੀ ਆ, ਉਹਦੇ ਥਰੂ ਇਹ ਵਰਕ ਹੁੰਦਾ। ਪਹਿਲਾਂ ਪ੍ਰਿੰਟਿੰਗ ਕਰਨੀ ਪੈਂਦੀ ਆ, ਉਸ ਤੋਂ ਬਾਅਦ ਉਹਨੂੰ ਕਟਿੰਗ, ਫਿਰ ਸਫਾਈ, ਫਿਰ ਜਾ ਕੇ ਕਿਤੇ ਪੀਸ, ਜਿੱਦਾਂ ਮੰਨ ਲਓ ਇਹ ਪੰਜਾਬ ਦੇ ਪੀਸ ਲਾ ਲਓ, ਇਹਨੂੰ ਕਮ ਸੇ ਕਮ ਇੱਕ ਹਫ਼ਤਾ ਚਾਹੀਦਾ ਸਾਨੂੰ ਜੀ।
ਅੱਛਾ ਅੱਛਾ, ਘਰ ਦੇ ਵਿੱਚ ਝੁੰਮਰਾਂ ਦਾ ਸਟਾਈਲ ਵੀ ਤੁਸੀਂ ਬਦਲਤਾ, ਝੁੰਮਰ ਵੀ ਤੁਸੀਂ ਜਿਹੜੇ ਨੇ ਉਹ ਵਧੀਆ ਢੰਗ ਨਾਲ ਬਣਾਤੇ ਹੋ ਪੰਜਾਬੀ ਦੇ ਅੱਖਰਾਂ ਦੇ ਵਿੱਚ।
ਜੀ ਸਰ, ਇਹਦੀ ਕਾਫੀ ਡਿਮਾਂਡ ਸੀਗੀ ਕਿ ਭਾਜੀ ਇਹ ਕੋਈ ਇਹੋ ਜਿਹਾ ਝੁੰਮਰ ਬਣਾਓ ਜਿਹਦੇ ਵਿੱਚ 35 ਦੀ 35 ਦਰਸਾਈ ਜਾਵੇ, ਔਰ ਥੋੜੀ ਬਾਰਿਸ਼ ਦੇ ਮੌਸਮ ਕਰਕੇ ਸਾਤੋਂ ਡਿਸਪਲੇ ਪੂਰੀ ਨਹੀਂ ਕਰ ਸਕੀ, ਤੇ ਜੇ ਤੁਸੀਂ ਇੱਕ ਦੋ ਦਿਨ ਤੱਕ ਆਉਂਗੇ ਤੇ ਤੁਹਾਨੂੰ ਉਹ ਵੀ ਝੁੰਮਰ, ਇੱਕ ਹੋਰ ਝੁੰਮਰ ਆ, ਸਾਤੋਂ 7 ਪ੍ਰਕਾਰ ਦੇ ਝੁੰਮਰ ਆ, ਤੇ ਤੁਹਾਨੂੰ ਪੱਕਾ ਦਰਸ਼ਨ ਕਰਵਾਵਾਂਗੇ ਆਉਣ ਵਾਲੇ ਸਮੇਂ 'ਚ।
ਹਾਂ, ਅੱਛਾ ਅੱਛਾ ਜੀ। ਹੋਰ ਕੀ ਕੀ ਹੈਗਾ ਜਿਹੜਾ ਲੋਕ ਪਸੰਦ ਕਰ ਰਹੇ ਨੇ ਖਾਸ ਕਰ?
ਸਾਡੇ ਕੋਲ ਜਿਹੜਾ ਸਪੈਸ਼ਲ ਆ ਕਿ ਜਿਹੜੇ ਕੀਚੇਨ ਹੁੰਦੇ ਨੇ, ਉਹ ਜਾਣੀ ਕਿ ਤੁਹਾਨੂੰ ਇੰਗਲਿਸ਼ ਵਿੱਚ ਹੀ ਮਿਲਦੇ ਨੇ ਪੂਰੇ ਵੇਰਨੇ 'ਚ।
ਹਾਂ ਹਾਂ,
ਤਾਂ ਸਾਡੀ ਖਾਸੀਅਤ ਆ, ਤੁਸੀਂ 2 ਮਿੰਟ ਸਾਨੂੰ ਦੇਣੇ ਆ, ਅਸੀਂ ਤੁਹਾਡਾ ਨਾਂ ਪੰਜਾਬੀ ਵਿੱਚ ਲਿਖ ਕੇ ਤੁਹਾਨੂੰ 2 ਮਿੰਟਾਂ 'ਚ ਦੇ ਦਿਆਂਗੇ।
ਲੋਕ ਅੱਜ ਕੱਲ੍ਹ ਕਹਿੰਦੇ ਕਿ ਕੀਰਿੰਗ ਬਣਾਉਣਾ ਤੇ ਸਾਨੂੰ ਇੰਗਲਿਸ਼ 2 ਮਿੰਟ ਚ ਬਣਾ ਦਿੰਦੇ, ਤੁਸੀਂ ਹੁਣ ਪੰਜਾਬੀ ਚ 2 ਮਿੰਟ ਦਾ।
ਅਸੀਂ ਪੰਜਾਬੀ 'ਚ 2 ਮਿੰਟ, ਸਾਡੀ ਸਪੈਸ਼ਲਿਸਟ ਹੈ ਜੀ, 2 ਮਿੰਟ 'ਚ ਹੁਣੀ ਲਿਖ ਕੇ ਕਿਸੇ ਵੀ ਨਾਮ, ਸਿਰਫ ਪੰਜਾਬੀ 'ਚ ਹੋਣਾ ਚਾਹੀਦਾ, ਇੰਗਲਿਸ਼ ਨੂੰ ਅਸੀਂ ਹੱਥ ਨਹੀਂ ਲਾਉਂਦੇ ਜੀ।
ਅੱਛਾ, ਪੰਜਾਬੀ ਚ 2 ਮਿੰਟ ਚ ਕਿਸੇ ਵੀ ਨਾਮ ਦਾ, ਕਿਸੇ ਵੀ ਤਰ੍ਹਾਂ ਦਾ। ਅੱਛਾ, ਤੇ ਲੋਕ ਜਦੋਂ ਆਉਂਦੇ ਨੇ, ਜਦੋਂ ਕਹਿੰਦੇ ਕਿ ਅਸੀਂ ਲਿਖ ਕੇ ਦਿੰਦੇ ਇਦਾਂ ਦਾ ਬਣਾ ਦਿਓ, ਉਹਦੇ ਚ ਗਲਤੀ ਹੁੰਦੀ ਹੈ, ਤੁਸੀਂ ਆਪ ਸਾਰਾ ਸਹੀ ਗੱਲ?
ਨਹੀਂ ਕੋਈ ਖਾਸ ਕਰ ਜਿੱਦਾਂ ਹੁਣ ludhiana ਤੇ ਕਾਫੀ ਪੰਜਾਬੀ ਨਾਲ ਜੁੜਿਆ ਹੋਇਆ ਸੀ। ਮੋਹਾਲੀ ਗਏ ਸੀ, ਉੱਥੇ ਬੱਚਿਆਂ ਨੂੰ ਨਾਮ ਹੀ ਨਹੀਂ ਲਿਖਣੇ ਆਉਂਦੇ ਸੀ। ਫਿਰ ਕੋਸ਼ਿਸ਼ ਕਰੀਦੀ ਆ ਕਿ ਜਿੰਨਾ ਕੁ ਸਾਤੋਂ ਸਮਰੱਥ ਆ, ਅਸੀਂ ਉਹਨੂੰ ਠੀਕ ਕਰ ਸਕੀਏ।
ਤੇ ਹੋਰ ਕੀ ਕੀ ਵੈਰਾਈਟੀਆਂ ਹੈਗੀਆਂ ਨੇ?
ਸਾਡੇ ਕੋਲ ਭਾਜੀ ਇੱਕ ਪਜ਼ਲ ਆਉਂਦੀ ਆ, ਦੇਖੋ ਗੁਰਮੁਖੀ ਦੀ।
ਅੱਛਾ।
ਮੰਨ ਕੇ ਚਲੋ ਇਹ ਊੜਾ ਊਠ ਆ, ਇਧਰ ਊੜਾ ਊਠ ਆ, ਇਹ ਪੰਜਾਬੀ ਬਲੌਕਸ ਆ।
ਹਾਂ ਹਾਂ। ਅੱਛਾ, ਮਤਲਬ ਜੇ ਬੱਚੇ ਨੂੰ ਸਮਝਾਉਣਾ ਤਾਂ ਬਹੁਤ ਸੌਖਾ ਹੈ।
ਉਸ ਤੋਂ ਬਾਅਦ ਤੁਸੀਂ ਬਹੁਤ ਸੋਹਣਾ, ਹਾਂਜੀ। ਜਾਂ ਮੰਨ ਲਓ ਕਿ ਬਲੌਕਸ ਆ, ਊੜਾ ਐੜਾ ਇਦਾਂ ਰੱਖ ਦਿਓ ਤੁਸੀਂ,
ਹਾਂ ਹਾਂ
ਫਿਰ ਇਹਦੇ ਡਿਜ਼ਾਈਨ ਵੀ ਈੜੀ ਹੈਗਾ ਤੇ ਇਲ ਦਾ ਡਿਜ਼ਾਈਨ ਆ, ਉਹ ਫਿਰ ਬੱਚੇ ਜ਼ਿਆਦਾ ਜਲਦੀ ਕੈਚਅਪ ਕਰਦੇ ਨੇ ਕਿ ਮੈਂ ਜਲਦੀ ਪੜ੍ਹ ਸਕਾਂ ਇਹਨੂੰ ਜੀ।
ਹਾਂ ਹਾਂ ਹਾਂ। ਮਤਲਬ ਲੋਕਾਂ ਨੂੰ ਜੇ ਬੱਚੇ ਨੇ ਪੜ੍ਹਨਾ ਤਾਂ ਬੜਾ ਆਸਾਨੀ ਨਾਲ ਸਿੱਖ ਵੀ ਜਾਂਦੇ ਨੇ, ਪੜ੍ਹ ਵੀ ਲੈਂਦੇ ਨੇ।
ਬਸ ਹਾਂਜੀ, ਜੀ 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 ਸਰ ਜੀ।
ਹਾਂ, ਤਾਂ ਇਹ ਲੋਕ ਜ਼ਿਆਦਾ ਚੀਜ਼ ਖਾਸ ਕਰ ਕਿਹੜੀ ਚੀਜ਼ ਪਸੰਦ ਕਰਦੇ ਨੇ, ਕੀ ਰਿੰਗਸ ਜਾਂ ਹੁਣ ਇੱਥੇ ਤੁਸੀਂ ਸਰਸ ਮੇਲੇ ਦੇ ਵਿੱਚ ਪਹੁੰਚੇ ਹੋ?
ਸਾਡੇ ਕੋਲ ਭਾਜੀ ਸਾਰੀਆਂ ਚੀਜ਼ਾਂ ਤਕਰੀਬਨ ਡੈਕੋਰੇਸ਼ਨ ਪੀਸ ਨੂੰ ਜ਼ਿਆਦਾ ਪਿਆਰ ਦੇ ਰਹੇ ਆ, ਜਿਹੜੇ ਯੂਨੀਕ ਨੇ, ਜਿਹਦਾ ਪੰਜਾਬ ਨੂੰ ਸਾਨੂੰ ਬਹੁਤ ਪਿਆਰ ਮਿਲਿਆ ਇੱਥੋਂ। ਉਸ ਤੋਂ ਬਾਅਦ ਕਰੌਕ ਨੇ ਸਾਰਿਆਂ ਨੂੰ ਪਿਆਰ ਮਿਲਦਾ। ਉਸ ਤੋਂ ਬਾਅਦ ਸਭ ਤੋਂ ਸਾਡੇ ਜਿਹੜਾ ਪਸੰਦੀਦਾ ਝੁੰਮਰ ਤੇ ਉਹ ਗੁਰਮੁਖੀ ਜਿਹੜੀ ਮੂਲ ਮੰਤਰ ਸਾਹਿਬ ਪੂਰਾ।
ਅੱਛਾ, ਇਹ ਮੂਲ ਮੰਤਰ ਸਾਹਿਬ ਦੇ ਤੁਸੀਂ ਜਿੰਨੇ ਜਿੱਦਾਂ ਜਿੱਦਾਂ ਦਾ ਮਰਜ਼ੀ ਤਿਆਰ ਕਰਾ ਲਓ।
ਹਾਂਜੀ, 1430 ਅੰਗਾਂ ਵਿੱਚੋਂ ਕੋਈ ਵੀ ਸ਼ਬਦ, ਬਾਕੀ ਤੁਸੀਂ ਆਪਣੇ ਬਜਟ ਤੇ ਸਾਈਜ਼ ਦੱਸਣਾ।
ਅੱਛਾ
ਤੁਸੀਂ ਜਿੱਦਾਂ ਉਹ ਵਾਲਾ ਸਾਈਜ਼ ਆ 12 24 ਦਾ ਸਾਈਜ਼ ਆ, ਤੁਸੀਂ ਕਹਿੰਦੇ ਮੈਨੂੰ 12 ਬਾਈ 12 ਦਾ ਬਣਾ ਦਿਓ, ਫਿਰ ਅਸੀਂ ਉਹ ਬਣਾ ਕੇ ਉਹਦੇ ਘਰ ਡਿਲੀਵਰ ਕਰ ਦਿੰਦੇ ਆ।
ਅੱਛਾ, ਇਹ ਲੱਕੜ ਵੀ ਕੋਈ ਖਾਸ ਹੁੰਦੀ ਹੈ ਕੁਛ?
ਸਰ ਕੈਨੇਡੀਅਨ ਪਾਈਨ ਹੁੰਦੀ ਆ, ਪਾਈਨ ਵੁੱਡ ਬੋਲਦੇ ਆਪਾਂ ਇਹਨੂੰ। ਫਿਰ ਇਹਦੇ ਉੱਤੇ ਟੱਚ ਵੁੱਡ ਆਪਾਂ ਮਾਰੀ ਹੁੰਦੀ ਆ, ਪਿੱਛੇ HDMR board ਆ, ਉਹਦੇ ਉੱਤੇ ਸੈਂਚਰੀ ਦਾ ਮਾਈਕਾ ਲੱਗਾ ਹੋਇਆ ਹੈ ਇੱਥੇ।
ਤੇ ਬਜਟ ਦੇ ਜੇ ਦੇਖਿਆ ਜਾਵੇ ਤਾਂ ਆਮ ਬਜਟ ਨਾਲੋਂ ਕਿੰਨਾ ਕਿ?
ਨਹੀਂ ਸਰ, ਸਾਡੇ ਕੋਲ 50 ਰੁਪਏ ਤੋਂ ਚੀਜ਼ ਸ਼ੁਰੂ ਹੋ ਕੇ 10,500 ਤੱਕ, 1,30,000 ਤੱਕ ਵੀ ਹੈਗੀ।
ਅੱਛਾ,
ਤੁਸੀਂ ਜਿੰਨਾ ਗੁੜ ਪਾਉਂਗੇ ਅਸੀਂ ਓਨਾ ਹੀ ਮਿੱਠਾ ਤੁਹਾਨੂੰ ਦੇ ਦੇਣਾ ਜੀ।
ਓਨਾ ਹੀ ਮਿੱਠਾ ਪਾਵਾਂਗੇ। ਤਾਂ ਹੋਰ ਹੋਰ ਕੀ ਕੀ ਚੀਜ਼ਾਂ ਹੈਗੀਆਂ? ਇਹ ਕੀ ਚੀਜ਼ ਬਣਾਈ ਜਿਵੇਂ ਇਹ ਅੱਜ ਕੱਲ੍ਹ ਇਹ ਬਹੁਤ ਚੱਲਣ ਲੱਗ ਗਿਆ, ਆਈ ਲਵ Ludhiana, ਆਈ ਲਵ Amritsar.
ਹੋਰ ਸਰ ਜਿੱਦਾਂ ਮੰਨ ਆਹ ਦੇਖੋ ludhiana ਵੀ ਰੱਖਿਆ ਹੋਇਆ ਉਧਰ ਹਨਾ।
ਅੱਛਾ,
ਤੇ ਇਹਦੇ ਵਿੱਚ ਸਰ ਕੀ ਆ ਕਿ ਡੈਕੋਰੇਸ਼ਨ ਪੀਸ ਹਰੇਕ ਕੋਈ ਬੰਦਾ ਕਹਿੰਦਾ ਯਾਰ ਮੈਨੂੰ ਆਪਣੇ ਹਿਸਾਬ ਦਾ ਹੀ ਮਿਲਣਾ ਚਾਹੀਦਾ। ਉਹਦੇ ਵਿੱਚ ਤੁਸੀਂ ਕਪਲ ਨੂੰ ਜੇ ਕੋਈ ਦੇਣਾ ਤੇ ਆਹ ਦੇਖੋ ਕਪਲ ਦੇ ਨਾਮ ਵੀ ਹੈਗੇ ਨੇ, ਕਮਰ ਬਾਣੀ।
ਹਾਂ, ਅੱਛਾ,
ਤੇ ਤੁਸੀਂ ਬੱਚਿਆਂ ਦੇ ਨਾਮ ਦੇਣੇ ਆ ਤੇ ਬੱਚਿਆਂ ਦਾ ਵੀ ਤੁਹਾਨੂੰ ਵਾਧੂ ਵਾਧੂ ਸਰ ਕਹਿੰਦੇ ਸਾਨੂੰ ਸਾਰੇ ਬਣਾ ਕੇ ਦੇ ਦਿਓ, ਬੜਾ ਯੂਨੀਕ ਆ, ਕਿਉਂਕਿ ਲੱਕੜ ਵਿੱਚ ਕੋਈ ਕੋਈ ਕਰਦਾ।
ਅੱਜ ਕੱਲ੍ਹ ਵਿਆਹ ਵਾਲੇ ਆਉਂਦੇ ਕਿ ਕਪਲ ਆਉਂਦੇ ਕਿ? ਅੱਛਾ
ਇਹਨੂੰ ਬਣਾਉਣ ਨੂੰ ਵੀ ਸਾਨੂੰ ਤਕਰੀਬਨ ਮੈਨੂੰ ਲੱਗਦਾ 2 ਤੋਂ 4 ਘੰਟੇ ਲੱਗ ਜਾਂਦੇ ਆ, ਕਿਉਂਕਿ ਜੇ CNC work ਹੋਵੇ ਤਾਂ ਫਿਰ ਇਹਦੇ ਵਿੱਚ 1 mm ਦਾ ਗੈਪ ਨਹੀਂ, ਉਹਦੇ ਵਿੱਚ 4 mm ਦਾ ਗੈਪ ਹੋ ਜਾਂਦਾ, ਫਿਰ ਉਹ ਦੇਖਣ ਨੂੰ ਸੋਹਣਾ ਨਹੀਂ ਲੱਗਦਾ ਜੀ।
ਜੀ, ਹਾਂ, ਮਤਲਬ ਵੈਡਿੰਗ ਦਾ ਰੰਗ ਵੀ ਬਦਲ ਗਿਆ, ਲੋਕ ਇੱਧਰ ਕਰਨ ਲੱਗ ਗਏ।
ਪੱਕਾ ਜੀ, ਜੀ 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 ਸਰ, ਪੱਕਾ ਜੀ।
ਅੱਛਾ, ਹੋਰ ਕੀ ਤੁਸੀਂ ਦੱਸ ਰਹੇ ਕੁਝ ਖਾਸ ਹੋਰ ਇਹਦੇ ਵਿੱਚ?
ਹਾਂ, ਹੋਰ ਸਰ ਸਾਡੇ ਕੋਲ ਕਾਫੀ ਕੁਛ ਨੇ।
ਹਾਂ
ਤੁਸੀਂ ਮੂਲ ਮੰਤਰ ਦੇਖ ਲਓ, ਸਾਡੇ ਕੋਲ ਪੰਜਾਬ ਮੈਪ ਦੇਖ ਲਓ, 1947 ਦਾ ਮੈਪ ਵੀ ਹੈਗਾ ਸਾਡੇ ਕੋਲ।
ਹਾਂ। ਅੱਛਾ, 1947 ਦਾ ਮੈਪ ਵੀ ਤੁਹਾਡੇ ਕੋਲ।
ਜੀ ਜੀ ਜੀ।
ਹਾਂ, ਇਹ ਵੀ ਘੜੀ ਬੜੀ ਯੂਨੀਕ ਹੈਗੀ ਆ, ਮਤਲਬ ਚ।
ਇਹਦੇ ਵਿੱਚ ਦੇਸੀ ਮਹੀਨੇ ਸਰ ਲਿਖੇ ਹੋਏ ਆ, ਤੁਸੀਂ ਬੱਚਿਆਂ ਨੂੰ ਸਮਝਾ ਸਕਦੇ ਹੋ ਬਈ ਕਿਹੜਾ ਮਹੀਨਾ ਚੱਲਦਾ ਪਿਆ।
ਹਾਂ,
ਹੁਣ ਤੁਸੀਂ ਆਪ ਹੀ ਦੇਖ ਲਓ, ਅਕਤੂਬਰ ਚੱਲਦਾ, ਜੇ ਤਾਂ ਅਸੀਂ ਅੱਧ ਤੋਂ ਪਿੱਛੇ ਆ ਫਿਰ ਅੱਸੂ ਚੱਲਦਾ, ਜੇ ਅੱਧ ਤੋਂ ਉੱਤੇ ਆ ਫਿਰ ਕੱਤਕ ਸ਼ੁਰੂ ਹੋ ਜਾਣਾ।
ਸ਼ੁਰੂ ਹੋਇਆ।
ਹੁਣ ਇਸ ਟਾਈਮ ਅੱਸੂ ਹੀ ਚੱਲਦਾ ਪਿਆ।
ਮਤਲਬ ਜੇ ਘੜੀ ਸਾਹਮਣੇ ਲੱਗੇ, ਸਾਹਮਣੇ ਪਤਾ ਲੱਗਦਾ ਕਿਹੜਾ ਮਹੀਨਾ ਚੱਲਦਾ ਪਿਆ।
ਹਾਂ, ਕਿਹੜਾ ਮਹੀਨਾ, ਜੇ ਬੱਚਿਆਂ ਨੂੰ ਸਮਝਾਉਣ ਵਾਸਤੇ ਸਪੈਸ਼ਲ ਆ ਜੀ ਇਹ ਦੇਸੀ ਮਹੀਨੇ ਨਾਲ ਇੰਗਲਿਸ਼ ਮਹੀਨੇ।
ਅੱਜ ਕੱਲ੍ਹ ਦੇ ਲੋਕ ਬੱਚਿਆਂ ਨੂੰ ਪਤਾ ਨਹੀਂ ਹੈ ਕਿ ਕਿਹੜੇ ਕਿਹੜੇ ਮਹੀਨੇ ਹੁੰਦੇ ਆ, ਅੱਸੂ ਕੱਤ।
ਨਹੀਂ, ਬੱਚੇ ਸਰ ਬਹੁਤ ਇੰਟੈਲੀਜੈਂਟ ਅੱਜ ਕੱਲ੍ਹ ਦੇ ਨਾ, ਐ ਨਾ ਨੇਰੀ ਲਿਆਉਂਦੇ ਲਿਆ ਕੇ ਰੱਖੇ। ਆਹ ਦੇਖੋ ਸਾਡੇ ਕੋਲ ਇੱਕ ਸਿੱਧੀ ਵਾਚ ਵੀ ਨੇ।
ਹਾਂ
ਇਹਦੇ ਵਿੱਚ ਕੀ ਆ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਸਾਡੇ ਦੇਸੀ ਮਹੀਨੇ ਜਿਹੜੇ ਚੇਤ ਤੋਂ ਸ਼ੁਰੂ ਹੁੰਦੇ ਆ, ਚੇਤ ਵਿਸਾਖ ਨਾ, ਤੇ ਉਹ ਪਹਿਲਾ ਮਹੀਨਾ ਕਿਹੜਾ?
ਹਾਂ
ਚੇਤ।
ਤੇ ਉਹ ਇਹਦੇ ਹਿਸਾਬ ਨਾਲ ਹੀ ਦੇਖਦੇ, ਕਹਿੰਦੇ ਨਹੀਂ ਯਾਰ, ਪਹਿਲਾ ਮਹੀਨਾ ਤੇ ਮਾਘ ਹੀ ਹੋਣਾ। ਮਾਘ ਨਹੀਂ, ਬਸ ਚੇਤ ਤੋਂ ਸਾਡਾ ਨਵਾਂ ਸਾਲ ਜਿਹੜਾ ਗੁਰਮੁਖੀ ਦੇ ਅਕੋਰਡਿੰਗ ਉਹ ਸ਼ੁਰੂ ਹੁੰਦਾ ਜੀ।
ਅੱਛਾ, ਇੱਥੋਂ ਵਿਦੇਸ਼ਾਂ ਤੋਂ ਵੀ ਕੋਈ ਖਾਸ ਆਰਡਰ ਆਉਂਦੇ ਤੁਹਾਨੂੰ ਇੱਦਾਂ?
ਹਾਂਜੀ ਜੀ ਸਰ, ਮੇਰਾ ਆਸਟ੍ਰੇਲੀਆ ਵੀ ਚੱਲਦਾ ਪਿਆ, ਕੈਨੇਡਾ ਵੀ, ਇਟਲੀ ਵੀ, ਤਕਰੀਬਨ ਜਾਂਦੇ ਹੀ ਰਹਿੰਦੇ ਸਮਾਨ। ਬੜਾ ਪਿਆਰ ਦੇ ਰਹੇ ਪੂਰੀ ਦੁਨੀਆ ਵਿੱਚ ਗੁਰਮੁਖੀ ਨੂੰ ਬਹੁਤ ਸਾਰਾ।
ਜਾਂਦੇ ਰਹੇ। ਦੱਸ, ਇਹ ਸ਼ੁਰੂ ਕਦੋਂ ਕੀਤਾ ਸੀਗਾ ਇਹ ਸਾਰਾ?
ਇਹ ਸਰ ਮੈਂ 2022 ਵਿੱਚ ਕੀਤਾ ਸੀਗਾ ਜੀ।
ਅੱਛਾ,
ਸਾਡੇ ਇੱਕ ਬਾਈ ਹਰਵਿੰਦਰ ਆ, ਉਹਨਾਂ ਦੀ ਇੱਕ ਆਈਡੀ ਸ਼ੋਅ ਹੁੰਦੀ ਆ ਤੇ ਉਹਨਾਂ ਦੇ ਥਰੂ ਹੀ ਫਿਰ ਹੌਲੀ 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 ਕਰਦੇ ਅੱਜ ਅਸੀਂ ਇੱਥੇ ਤੱਕ ਪਹੁੰਚੇ।
ਇੱਥੇ ਤੱਕ ਪਹੁੰਚ ਗਏ।
ਕਾਫੀ ਮਿਹਨਤ ਆ ਇਹਦੇ ਵਿੱਚ, ਸਬਰ ਵੀ ਆ।
ਹਾਂ
ਮਿਹਨਤ ਦੇ ਨਾਲ ਨਾਲ ਤੁਹਾਨੂੰ ਸਬਰ ਵੀ ਆ ਤੇ ਸਬਰ ਤੋਂ ਬਾਅਦ ਬਰਕਤ ਤੇ ਫਿਰ ਆਪਣੇ ਆਪ ਹੀ ਆਉਂਦੀ ਆ ਜੀ।
ਹਾਂ, ਆਪਣੇ ਆਪ ਆਉਂਦੀ ਹੈ। ਤਾਂ ਬਿਲਕੁਲ ਇਹ ਬਾਈ ਉਹਨਾਂ ਦੀ ਸ਼ਾਪ ਜਿਹੜੀ ਸਰਸ ਮੇਲੇ ਦੇ ਵਿੱਚ ਲੱਗੀ ਹੋਈ ਆ, ਤਾਂ ਲੋਕ ਬਹੁਤ ਖੂਬ ਪਿਆਰ ਦੇ ਰਹੇ ਨੇ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਆ ਉਹ ਪੰਜਾਬੀ ਦੇ ਵਿੱਚ ਤੁਹਾਨੂੰ ਗੁਰਮੁਖੀ ਦੇ ਵਿੱਚ ਦੇਖਣ ਨੂੰ ਮਿਲੇਗੀ। ਕੁਝ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਤੁਸੀਂ ਸਰਸ ਮੇਲੇ ਦੇ ਵਿੱਚ ਆਏ ਹੋ, ਇੱਕ ਅਨੋਖਾ ਸਟਾਲ ਦੇਖਣ ਨੂੰ ਮਿਲ ਰਿਹਾ ਜਿਹਦੇ ਵਿੱਚ ਹਰ ਇੱਕ ਗੁਰਮੁਖੀ ਦੇ ਵਿੱਚ ਚੀਜ਼ ਹੈਗੀ ਆ।
ਹਾਂਜੀ ਭਾਜੀ, ਅੱਜ ਦੇ ਮਤਲਬ ਸਮੇਂ ਦੇ ਵਿੱਚ ਲੋੜ ਹੈ ਸਾਡੇ ਬੱਚਿਆਂ ਨੂੰ, ਸਾਡੇ ਲੋਕਾਂ ਨੂੰ, ਕਿਉਂਕਿ ਆਪਾਂ ਪਰਮਾਤਮਾ ਤੋਂ ਟੁੱਟਦੇ ਜਾ ਰਹੇ ਹਾਂ ਨਾ। ਘਰ ਦੇ ਵਿੱਚ ਇਦਾਂ ਦੇ ਆਪਾਂ ਸੀਨਰੀਜ਼ ਵਗੈਰਾ ਜਾਂ ਲਾਵਾਂਗੇ ਤੇ ਬੱਚੇ ਦੇਖਣਗੇ, ਗੁਰੂ ਨਾਲ ਜੁੜਨਗੇ ਨਾ, ਗੁਰਮਤਿ ਨਾਲ ਜੁੜਨਗੇ। ਤੇ ਕਿਉਂਕਿ ਰੱਬ ਨਾਲ ਟੁੱਟੇ ਹੋਏ ਆ ਤਾਂ ਹੀ ਸੰਸਾਰ ਇੰਨਾ ਦੁਖੀ ਹੈ ਅੱਜ, ਉਹਦਾ ਮੇਨ ਰੀਜ਼ਨ ਹੀ ਹੈ। ਸੋ ਇਹ ਚੀਜ਼ਾਂ ਚਾਹੀਦੀਆਂ। ਆਪਾਂ ਹੁਣ ਵੀ ਸਿੰਗਰਾਂ ਦੀਆਂ ਫੋਟੋਆਂ ਲਗਾਉਂਦੇ ਆ ਨਾ, ਗੱਡੀਆਂ ਦੇ ਪਿੱਛੇ ਚਾਰੇ ਪਾਸੇ ਲੱਗ ਰਹੀਆਂ ਨੇ, ਤੇ ਅੱਜ ਸਾਨੂੰ ਲੋੜ ਹੈ ਗੁਰੂ ਨਾਲ ਜੁੜਨ ਦੀ। ਸੋ ਬਹੁਤ ਵਧੀਆ ਉਪਰਾਲਾ ਜੀ।
ਅੱਛਾ, ਕਿੰਨਾ ਕੁ ਮਨ ਨੂੰ ਖੁਸ਼ੀ ਮਿਲਦੀ ਹੈ ਜਦੋਂ ਇਸ ਤਰ੍ਹਾਂ ਦਾ ਸਟਾਲ ਜਿਹੜਾ ਮੇਲੇ ਦੇ ਵਿੱਚ ਦੇਖਣ ਨੂੰ ਮਿਲਦਾ? ਜਦੋਂ
ਦੇਖੋ, ਜਿੱਥੇ ਗੁਰੂ ਦੀ ਗੱਲ ਹੋਵੇ ਖੁਸ਼ੀ ਤਾਂ ਹੁੰਦੀ ਹੈ ਉੱਥੇ। ਜੇ ਉੱਥੇ ਨਾ ਖੁਸ਼ ਹੋਏ ਤੇ ਹੋਰ ਕਿੱਥੇ ਕੋਲ ਹੋਵਾਂਗੇ? ਸੋ ਬੱਚੇ ਮੇਰੇ ਵੀ ਆ, ਕੋਸ਼ਿਸ਼ ਕਰੀਦੀ ਹੈ ਵੀ ਰੱਬ ਨਾਲ ਜੁੜਨ, ਉਹ ਗੁਰਮਤਿ ਨਾਲ ਜੁੜਨ। ਇਹੋ ਜਿਹੀਆਂ ਜਿਹੜੀਆਂ ਸੀਨਰੀਜ਼ ਵਗੈਰਾ ਜਾਂ ਫੋਟੋਜ਼ ਨੇ ਜ਼ਰੂਰ ਘਰ ਦੇ ਵਿੱਚ ਲੱਗਣੀਆਂ ਚਾਹੀਦੀਆਂ ਨੇ।
ਲੱਗਦਾ ਕਿ ਮੈਸੇਜ ਚੰਗਾ ਜਾਂਦਾ, ਬੱਚੇ ਆ ਕੇ ਦੇਖਦੇ ਨੇ ਕੀ ਹੈ ਸਾਡਾ ਪੰਜਾਬੀ ਵਿਰਸਾ ਕੀ ਹੈਗਾ ਵਾ।
ਇਸ ਤੋਂ ਵੱਡਾ ਮੈਸੇਜ ਹੀ ਕੋਈ ਨਹੀਂ ਜੀ, ਬਾਕੀ ਸਭ ਥੱਲੇ ਆ ਜੀ। ਇਹੀ ਸਭ ਤੋਂ ਵੱਡਾ ਮੈਸੇਜ ਹੈ, ਰੱਬ ਨਾਲ ਜੁੜਨਾ ਜੀ। ਧੰਨਵਾਦ ਹੈ ਵੀਰ ਜੀ ਦਾ, ਲੱਗੇ ਹੋਏ ਸਮਾਜ ਨੂੰ ਜੋੜਨ।
ਬਿਲਕੁਲ, ਤਾਂ ਲੋਕ ਜਿਹੜੇ ਨੇ ਚੀਜ਼ਾਂ ਨੂੰ ਪਸੰਦ ਵੀ ਕਰ ਰਹੇ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਬਾਈ ਉਹਨਾਂ ਵੱਲੋਂ, ਇਹ ਹਰਮਨ ਜਿਹੜੇ ਨੇ ਉਹਨਾਂ ਵੱਲੋਂ ਸਟਾਲ ਵਿਸ਼ੇਸ਼ ਲਗਾਇਆ ਗਿਆ ਵਾ। ਹੈਂਡੀ ਜਿਹੜਾ ਵਾ ਕਰਾਫਟ ਜਿਹੜੇ ਹੁੰਦੇ ਨੇ ਉਹਦੇ ਨਾਲ ਬਣਾਇਆ ਗਿਆ ਵਾ ਸਾਰੀ ਚੀਜ਼ਾਂ, ਤਾਂ ਲੋਕ ਇਸ ਨੂੰ ਪਿਆਰ ਦੇ ਰਹੇ ਨੇ। ਤਾਂ ਹਰ ਇੱਕ ਚੀਜ਼ ਤੁਸੀਂ ਦੇਖੋਗੇ ਘਰ ਦੇ ਵਿੱਚ, ਘਰ ਦੇ ਬਾਹਰ ਲਗਾਉਣ ਵਾਲੀ ਚੀਜ਼, ਤੁਹਾਡੇ ਜਿਹੜੀ ਚਾਬੀਆਂ ਦੇ ਵਿੱਚ ਜੋ ਛੱਲੇ ਹੁੰਦੇ ਨੇ, ਤਾਂ ਉਹ ਚੀਜ਼ਾਂ ਜਿਹੜੀਆਂ ਬੜੀਆਂ ਖੂਬਸੂਰਤ ਜਿਹੜੀਆਂ ਵਾ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਇਹ ਤਸਵੀਰਾਂ ਜੋ ਸਰਸ ਮੇਲੇ ਦੀਆਂ ਤੁਹਾਨੂੰ ਦਿਖਾਈਆਂ ਨੇ, ludhiana ਦੇ ਵਿੱਚ ਸਰਸ ਮੇਲਾ ਚੱਲ ਰਿਹਾ ਵਾ, ਤਾਂ ਇੱਕ ਸਟਾਲ ਜਿਹੜਾ ਵਾ ਲੋਕ ਜਿਸ ਨੂੰ ਬੇਹੱਦ ਪਿਆਰ ਦੇ ਰਹੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.